ਤਾਂ ਭਾਰਤ ਪਾਕਿਸਤਾਨ ਵਿਚਾਲੇ ਸੀਜ਼ ਫਾਇਰ ਹੋਣ ਤੋਂ ਬਾਅਦ ਹੁਣ china ਔਰ america ਦੋਨਾਂ ਦੇਸ਼ਾਂ ਨੇ ਵੱਡਾ ਫੈਸਲਾ ਲਿਆ ਹੈ। america ਨੇ china ਤੇ ਜੋ ਰੈਸੀਪ੍ਰੋਕਲ ਟੈਰਿਫ ਲਗਾਇਆ ਸੀ, ਉਸ ਨੂੰ ਘਟਾ ਦਿੱਤਾ ਹੈ ਤੇ ਦੂਜੇ ਪਾਸੇ china ਨੇ ਵੀ ਜੋ america ਤੇ ਜਵਾਬ ਦੇ ਵਿੱਚ ਟੈਰਿਫ ਲਗਾਇਆ ਸੀ, ਉਸ ਨੂੰ ਵੀ ਘਟਾ ਦਿੱਤਾ। ਤਾਂ ਦੋਹਾਂ ਦੇਸ਼ਾਂ ਨੇ ਪਹਿਲਾਂ ਇੱਕ ਦੂਜੇ ਦੇ ਖਿਲਾਫ ਟੈਰਿਫ ਲਗਾਏ। ਟਰੰਪ ਨੇ ਕਿਹਾ ਸੀ ਕਿ ਰੈਸੀਪ੍ਰੋਕਲ ਟੈਰਿਫ ਜਿਹੜਾ ਉਹ ਵਧਾਇਆ ਜਾਂਦਾ, ਵਾਰ-ਵਾਰ, ਇੱਕ ਨਹੀਂ ਸਗੋਂ ਚਾਰ ਤੋਂ ਪੰਜ ਵਾਰ ਟੈਰਿਫ ਵਧਾਉਣ ਦੀ ਟਰੰਪ ਨੇ ਗੱਲ ਕੀਤੀ ਔਰ ਉਸ ਤੋਂ ਬਾਅਦ ਇਸ ਫੈਸਲੇ ਨੂੰ ਨੱਬੇ ਦਿਨਾਂ ਦੇ ਲਈ ਸਸਪੈਂਡ ਕਰਤਾ, ਹੋਲਡ ਕਰਤਾ ਕਿ ਨੱਬੇ ਦਿਨਾਂ ਬਾਅਦ, ਯਾਨੀ ਕਿ ਤਿੰਨ ਮਹੀਨਿਆਂ ਦੇ ਬਾਅਦ ਇਹ ਫੈਸਲਾ ਲਾਗੂ ਹੋਏਗਾ। ਪਰ ਹੁਣ ਤੁਹਾਨੂੰ ਦੱਸ ਦਈਏ ਕਿ ਜਿਵੇਂ ਹੀ ਭਾਰਤ ਪਾਕਿਸਤਾਨ ਵਿਚਾਲੇ ਸੀਜ਼ ਫਾਇਰ ਹੋਇਆ ਤੇ ਹੁਣ ਤੁਸੀਂ ਦੇਖੋ ਕਿਵੇਂ ਜੀਓ ਪੋਲਿਟਿਕਸ ਕੰਮ ਕਰਦੀ ਹੈ। ਜਦੋਂ china ਕਹਿੰਦਾ ਹੈ ਕਿ ਅਸੀਂ ਪਾਕਿਸਤਾਨ ਦੇ ਨਾਲ ਆ, ਪਾਕਿਸਤਾਨ ਆਪਣੀ ਸੋਵਰਨਟੀ ਦੇ ਲਈ ਲੜ ਰਿਹਾ ਹੈਗਾ, ਤੇ ਦੂਜੇ ਪਾਸੇ america ਕਹਿੰਦਾ ਹੈ ਕਿ ਅਸੀਂ ਰਾਜੀਨਾਮਾ ਕਰਾਤਾ, ਅਸੀਂ ਸੀਜ਼ਫਾਇਰ ਕਰਾਤਾ। ਤਾਂ ਐਸੇ ਵਿਚਾਲੇ ਤੁਸੀਂ ਦੇਖੋ ਹੁਣ ਦੋਨਾਂ ਦੇਸ਼ਾਂ ਨੇ ਇੱਕ ਦੂਜੇ ਦੇ ਖਿਲਾਫ ਟੈਰਿਫ ਵੀ ਘਟਾਤਾ ਹੈ। ਤਾਂ ਇਹ ਸਿਆਸਤ ਦਾ ਕੂਣੀ ਮੋੜ ਤੁਸੀਂ ਦੇਖੋ ਕਿਵੇਂ ਕੱਟਿਆ ਜਾਂਦਾ ਹੈ। ਇੱਕ ਦੂਜੇ ਦੇ ਵੈਰੀ ਬਣੇ america china ਲਗਾਤਾਰ ਟੈਰਿਫ ਲਗਾ ਰਹੇ ਸੀ, tariff war ਟਰੰਪ ਜਿਵੇਂ ਚਲਾ ਰਿਹਾ ਸੀ, ਪਰ ਜਿਵੇਂ ਭਾਰਤ ਪਾਕਿਸਤਾਨ ਦਾ ਰੌਲਾ ਪਿਆ, ਇੰਟਰਵੀਨ ਕੀਤਾ, china ਨੇ ਪਾਕਿਸਤਾਨ ਦੇ ਹੱਕ 'ਚ ਬਿਆਨ ਦਿੱਤਾ ਤੇ ਪਾਕਿਸਤਾਨ ਤੇ ਭਾਰਤ ਦਾ ਸਮਝੌਤਾ ਕਰਾਉਣ ਦੇ ਵਿੱਚ ਟਰੰਪ, ਜੇਡੀ ਵਾਂਸ ਤੇ ਰੂਬੀਓ ਮਾਰਕੋ ਜਿਹੜੇ ਐਨਐਸਏ ਨੇ america ਦੇ, ਉਹਨਾਂ ਦੇ ਵੱਲੋਂ ਕਿਵੇਂ ਟਵੀਟ ਕੀਤੇ ਗਏ ਕਿ ਭਾਈ ਰੌਲਾ ਤਾਂ ਅਸੀਂ ਨਿਬੜਾਇਆ। ਤਾਂ ਹੁਣ ਤੁਸੀਂ ਦੇਖੋ ਕਿ ਟੈਰਿਫ ਜਿਹੜਾ ਘਟਾਇਆ ਔਰ ਇਹ ਇੱਕ ਵੱਡੀ ਹਲਚਲ ਹੈ ਦੋਨਾਂ ਦੇਸ਼ਾਂ ਦੇ ਵਿਚਾਲੇ। ਜੋ ਦੇਸ਼ ਇੱਕ ਦੂਜੇ ਨੂੰ, ਤੁਸੀਂ ਯਾਦ ਕਰੋ ਜਦੋਂ ਟਰੰਪ ਨੇ ਕਿਹਾ ਸੀ ਕਿ ਉਹ china ਦੇ ਉੱਪਰ ਲਗਾਇਆ ਟੈਰਿਫ ਕਿਸੇ ਵੀ ਹਾਲਤ ਦੇ ਵਿੱਚ ਨਹੀਂ ਘਟਾਉਣਗੇ, ਤੇ ਫਿਰ china ਦਾ ਇਹ ਬਿਆਨ ਸੀ ਕਿ ਟਰੰਪ ਜਿੰਨਾ ਟੈਰਿਫ ਲਗਾਏਗਾ ਤੇ america ਵੀ ਓਨਾ ਹੀ ਟੈਰਿਫ ਲਗਾਊਗਾ। ਬੰਦਰਗਾਹਾਂ ਤੋਂ ਸਮਾਨ ਰੋਕਤਾ ਸੀ ਜਾਣਾ, china ਨੇ ਬੰਦਰਗਾਹਾਂ ਤੇ ਆਪਣੇ ਪੋਰਟ ਤੇ ਜਿਹੜੀ ਸਪਲਾਈ ਸੀ america ਨੂੰ ਹੁੰਦੀ ਉਹ ਰੋਕਤੀ ਸੀ। ਤੇ ਫਿਰ ਹੁਣ ਤੁਸੀਂ ਇਸ ਵਿਚਾਲੇ ਦੇਖੋ ਕਿ ਦੋਹਾਂ ਦੇਸ਼ਾਂ ਦੇ ਵਿਚਕਾਰ ਜਿਹੜਾ ਇਹ ਇੱਕ ਕਹਿ ਸਕਦੇ ਹਾਂ ਕਿ ਅਲਾਇੰਸ ਹੋ ਸਕਦਾ ਹੈ, ਸਮਝੌਤਾ ਵੀ ਕਹਿ ਸਕਦੇ ਹਾਂ ਇਸ ਨੂੰ ਟੈਰਿਫ ਨੂੰ ਲੈ ਕੇ, ਕਿਉਂਕਿ america ਨੇ ਇੱਕ ਸੌ ਪੰਤਾਲੀ ਤੋਂ ਘਟਾ ਕੇ ਤੀਹ ਪਰਸੈਂਟ ਕਰਤਾ ਤੇ china ਨੇ ਇੱਕ ਸੌ ਪੱਚੀ ਤੋਂ ਘਟਾ ਕੇ ਦਸ ਪਰਸੈਂਟ ਕਰਤਾ, ਤੀਹ ਤੇ ਦਸ ਪਰਸੈਂਟ ਕਰਤਾ ਜਿਹੜਾ ਇੱਕ ਸੌ ਪੰਤਾਲੀ ਤੇ ਇੱਕ ਸੌ ਪੱਚੀ ਪਰਸੈਂਟ ਤੱਕ ਸੀ। ਤਾਂ ਇਹ ਸਾਰਾ ਕੁਝ ਕਿਵੇਂ ਇੱਕ ਕ੍ਰੋਨੋਲੋਜੀ ਹੁੰਦੀ ਹੈ ਹਰੇਕ ਘਟਨਾ ਦੀ, ਹਰੇਕ ਹਾਲਾਤਾਂ ਦੀ, ਤੁਸੀਂ ਦੇਖੋ ਕੁੰਡੀਆਂ ਕਿਵੇਂ ਇੱਕ ਦੂਜੇ ਦੇ ਨਾਲ ਜੁੜਦੀਆਂ, ਇੱਕ ਚੇਨ ਬਣਦੀ ਹੈ। ਭਾਰਤ ਪਾਕਿਸਤਾਨ ਵਿਚਾਲੇ ਰੌਲਾ ਪਿਆ, ਫਿਰ ਉਸ ਤੋਂ ਬਾਅਦ ਅਟੈਕ ਹੋਏ ਇੱਕ ਦੂਜੇ ਦੇ ਉੱਪਰ, ਫਿਰ china ਦਾ ਬਿਆਨ ਆਉਂਦਾ ਤੇ ਫਿਰ ਜਿਹੜਾ ਬਿਆਨ ਆਉਂਦਾ america ਦਾ, ਤੇ ਫਿਰ ਇਹਨਾਂ ਦਾ ਸਮਝੌਤਾ ਹੁੰਦਾ। ਤੇ ਹੁਣ ਸਭ ਤੋਂ ਵੱਡੀ ਅਪਡੇਟ, tariff war ਜਿਹੜੀ ਚੱਲ ਰਹੀ ਸੀ ਉਹ ਵੀ ਹੁਣ ਕਿਤੇ ਨਾ ਕਿਤੇ ਨਿਬੜਦੀ ਨਜ਼ਰ ਆਉਂਦੀ।